ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜੀ ਸਾਬੂਦਾਨਾ ਮੈਂਗੋ ਬੇਸਡ ਫਰੂਟ ਕਸਟਰਡ, ਜੋ ਕਿ ਬਹੁਤ ਹੀ ਡੈਲੀਸ਼ੀਅਸ ਬਣਦਾ ਵਾ। ਇਸ ਦੇ ਲਈ ਜਿਸ ਤਰ੍ਹਾਂ ਅਸੀਂ ਦਾਲ ਨੂੰ ਧੋ ਕੇ ਭਿਉਂ ਦਿੰਦੇ ਆ, ਸਾਬੂਦਾਨਾ ਧੋ ਕੇ ਭਿਉਂ ਦੇਣਾ ਵਾ 1 ਘੰਟਾ ਪਹਿਲਾਂ। ਤੇ ਇਸ ਦੇ ਬਾਅਦ ਆਪਾਂ 2 ਗਲਾਸ, ਵੱਡੇ ਗਲਾਸ ਦੇ ਕਰੀਬ ਦੁੱਧ ਲਿਆ ਵਾ, ਫੁੱਲ ਫੈਟ ਦੁੱਧ ਆ, ਇਹਨੂੰ ਬੋਇਲ ਹੋਣ ਲਈ ਰੱਖ ਦੇਣਾ। ਥੋੜਾ ਜਿਹਾ ਠੰਡਾ ਦੁੱਧ ਲੈ ਕੇ ਤੇ ਉਹਦੇ ਵਿੱਚ 1 ਚਮਚ ਕਸਟਰਡ ਪਾਊਡਰ ਘੋਲ ਲਿਆ। ਜਦੋਂ ਦੁੱਧ ਦੇ ਵਿੱਚ ਉਬਾਲਾ ਆ ਜਾਵੇ ਤਾਂ ਉਦੋਂ ਇਹ ਘੋਲਿਆ ਹੋਇਆ ਕਸਟਰਡ ਜਿਹੜਾ ਹੈ ਉਹ ਤੁਸੀਂ ਇਸ ਦੇ ਵਿੱਚ ਐਡ ਕਰ ਦੇਣਾ। ਇਹਦੇ ਨਾਲ ਦੁੱਧ ਜਿਹੜਾ ਬਹੁਤ ਜਲਦੀ ਥਿਕ ਹੋ ਜਾਂਦਾ ਹੈ ਤੇ ਟੇਸਟ ਵੀ ਬਹੁਤ ਵਧੀਆ ਹੋ ਜਾਂਦਾ, ਕਲਰ ਵੀ ਬਹੁਤ ਸੋਹਣਾ ਆਉਂਦਾ ਵਾ। ਤੁਸੀਂ ਚਾਹੋ ਤਾਂ ਕਸਟਰਡ ਪਾਊਡਰ ਦੀ ਜਗ੍ਹਾ ਮਿਲਕ ਪਾਊਡਰ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਜਿਹੜਾ ਸਾਬੂਦਾਨਾ ਅਸੀਂ ਭਿਉਂ ਕੇ ਰੱਖਿਆ ਸੀ, ਨਾਲ ਦੀ ਨਾਲ ਅਸੀਂ ਉਹਨੂੰ ਵੀ ਬੋਇਲ ਕਰ ਲਵਾਂਗੇ। ਪਾਣੀ ਜਦੋਂ ਉਬਲਣ ਵਾਲਾ ਹੋ ਜਾਵੇ ਨਾ, ਤਾਂ ਉਦੋਂ ਤੁਸੀਂ ਇਸ ਦੇ ਵਿੱਚ ਸਾਬੂਦਾਨਾ ਪਾ ਦੇਣਾ ਤੇ ਹਾਈ ਫਲੇਮ ਤੇ ਰੱਖ ਦੇਣਾ। ਕੁਝ ਮੈਂ ਮੈਂਗੋ ਦੇ ਚੰਕਸ ਲਏ ਆ, ਯਾਨੀ ਕਿ ਤਕਰੀਬਨ ਅੱਧਾ ਅੰਬ ਕੱਟਿਆ ਵਾ, ਉਹਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਹਲਕਾ ਜਿਹਾ ਚਲਾ ਲਵਾਂਗੇ। ਇਹਦੇ ਚੰਕਸ ਜਿਹੜੇ ਆ ਉਹ ਰੱਖਾਂਗੇ, ਜ਼ਿਆਦਾ ਪੇਸਟ ਨਹੀਂ ਬਣਾਉਣਾ, ਪਿਊਰੀ ਨਹੀਂ ਬਣਾਉਣੀ। ਸਾਬੂਦਾਨਾ ਤਕਰੀਬਨ 7 ਕੁ ਮਿੰਟ ਦੇ ਵਿੱਚ ਬੋਇਲ ਹੋ ਜਾਂਦਾ ਵਾ। ਜਦੋਂ ਇਹ ਟਰਾਂਸਪੇਰੈਂਟ ਜਿਹਾ ਦਿਖਣ ਲੱਗ ਜਾਵੇ ਤਾਂ ਗੈਸ ਦੀ ਫਲੇਮ ਨੂੰ ਬੰਦ ਕਰਕੇ ਇਹਨੂੰ ਤੁਸੀਂ ਨਾਲ ਦੀ ਨਾਲ ਹੀ ਇਹਦਾ ਪਾਣੀ ਜਿਹੜਾ ਹੈ ਉਹ ਕੱਢ ਦੇਣਾ ਵਾ ਤੇ ਇਹਦਾ ਪਾਣੀ ਤੁਸੀਂ ਆਪਣੇ ਬੂਟਿਆਂ ਨੂੰ ਦੇ ਸਕਦੇ ਹੋ। ਤੇ ਕਿਉਂਕਿ ਜੇਕਰ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਪਿਆ ਰਹਿਣ ਦੋਗੇ ਤਾਂ ਇਹ ਜੈਲੀ ਟਾਈਪ ਬਣ ਜਾਏਗਾ। ਦੁੱਧ ਦੇ ਵਿੱਚ ਮੈਂ 2 ਚਮਚ ਦੇ ਕਰੀਬ ਸ਼ੱਕਰ ਐਡ ਕੀਤੀ ਹੈ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖ ਸਕਦੇ ਹੋ। ਜਿਹੜਾ ਅੰਬ ਦੀ ਮਿਕਸੀ ਦੇ ਵਿੱਚ ਚਲਾਇਆ ਸੀ ਉਹ ਵੀ ਆਪਾਂ ਇੱਥੇ ਐਡ ਕਰ ਦਿਆਂਗੇ। ਮੈਂਗੋ ਦੇ ਥੋੜੇ ਚੰਕਸ ਵਿੱਚ ਰੱਖਾਂਗੇ ਤੇ ਨਾਲ ਹੀ ਮੈਂ ਇਲਾਇਚੀ ਪਾਊਡਰ ਐਡ ਕੀਤਾ ਵਾ ਤੇ ਇਸ ਦੇ ਇਲਾਵਾ ਮੈਂ ਕੇਸਰ ਦੇ ਧਾਗੇ ਐਡ ਕੀਤੇ ਆ। ਤੁਸੀਂ ਇਹ ਸਾਰੀਆਂ ਚੀਜ਼ਾਂ ਆਪਸ਼ਨਲ ਆ, ਤੁਸੀਂ ਇਸ ਦੇ ਵਿੱਚ ਕੋਈ ਵੀ ਜਿਹੜੀ ਆਪਣੀ ਫੇਵਰੇਟ ਫਲੇਵਰ ਆ ਉਸ ਨੂੰ ਐਡ ਕਰ ਸਕਦੇ ਹੋ। ਤੇ ਦੁੱਧ ਕਾਫੀ ਗਾੜਾ ਹੋ ਗਿਆ, ਤਕਰੀਬਨ 15 ਤੋਂ 20 ਮਿੰਟ ਦਾ ਟਾਈਮ ਲੱਗ ਗਿਆ, ਤਾਂ ਆਪਾਂ ਇਹਦੇ ਵਿੱਚ ਸਾਬੂਦਾਨਾ ਵੀ ਐਡ ਕਰ ਦਾਂਗੇ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ, ਇਹਨੂੰ ਮਿਕਸ ਕਰ ਦੇਣਾ ਹੈ, ਕਿਉਂਕਿ ਸਾਬੂਦਾਨਾ ਜਿਹੜਾ ਹੈ ਉਹ ਵੀ ਦੁੱਧ ਨੂੰ ਥਿਕਨੈਸ ਦਿੰਦਾ ਵਾ। ਇਸ ਕਰਕੇ ਇਸ ਨੂੰ ਜ਼ਿਆਦਾ ਗਾੜਾ ਕਰਨ ਦੀ ਸਾਨੂੰ ਜ਼ਰੂਰਤ ਨਹੀਂ ਹੈ। ਤੇ ਇਹਨੂੰ ਆਪਾਂ ਠੰਡਾ ਹੋਣ ਲਈ ਫਰਿੱਜ 'ਚ ਰੱਖਤਾ। 2 ਘੰਟੇ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਬਿਲਕੁਲ ਚਿਲਡ ਹੋ ਗਿਆ, ਤਾਂ ਆਪਾਂ ਇਹਦੇ 'ਚ ਫਰੂਟ ਐਡ ਕਰ ਦਾਂਗੇ। ਜੇ ਤੁਹਾਨੂੰ ਲੱਗੇ ਨਾ ਕਿ ਤੁਹਾਡਾ ਦੁੱਧ ਹਜੇ ਬਹੁਤ ਜ਼ਿਆਦਾ ਗਾੜਾ ਹੈ ਤਾਂ ਤੁਸੀਂ ਇਹਦੇ ਵਿੱਚ ਮਲਾਈ ਐਡ ਕਰ ਦਿਓ ਜਾਂ ਫਿਰ ਦੁੱਧ ਐਡ ਕਰ ਦਿਓ। ਫਿਰ ਮੈਂ ਇੱਥੇ ਸੀਜ਼ਨਲ ਫਰੂਟ ਲਏ ਆ ਜੀ, ਸੇਬ, ਕੇਲਾ ਤੇ ਅੰਬ, ਤੇ ਤੁਸੀਂ ਆਪਣੇ ਮਨਪਸੰਦ ਫਰੂਟ ਇਸ ਦੇ ਵਿੱਚ ਐਡ ਕਰ ਸਕਦੇ ਹੋ। ਕਿਉਂਕਿ ਅਸੀਂ ਇਸ ਨੂੰ ਮੈਂਗੋ ਬੇਸ ਰੱਖਿਆ, ਇਸ ਕਰਕੇ ਮੈਂਗੋ ਦੇ ਚੰਕਸ ਇਸ ਦੇ ਵਿੱਚ ਜ਼ਰੂਰ ਐਡ ਕਰਿਓ।
ਇਹਨੂੰ ਆਪਾਂ ਮਿਕਸ ਕਰ ਲਾਂਗੇ। ਸੀਜ਼ਨਲ ਫਰੂਟ ਨਾਲ ਇਹ ਹੁੰਦਾ ਹੈ ਕਿ ਥੋੜੇ ਈਜ਼ੀਲੀ ਅਵੇਲੇਬਲ ਹੁੰਦੇ ਆ ਤੇ ਥੋੜੇ ਸਸਤੇ ਮਿਲ ਜਾਂਦੇ ਆ। ਬਾਕੀ ਦੇ ਫਰੂਟ ਜਿਹੜੇ ਆ, ਜੇ ਅਸੀਂ ਬਿਨਾਂ ਸੀਜ਼ਨ ਤੋਂ ਲੈਂਦੇ ਆ ਤਾਂ ਉਹ ਥੋੜੇ ਮਹਿੰਗੇ ਮਿਲਦੇ ਆ। ਇਸ ਦੇ ਬਾਅਦ ਤੁਸੀਂ ਚਾਹੋ ਤਾਂ ਇਸ ਦੇ ਵਿੱਚ ਡਰਾਈ ਫਰੂਟਸ ਵੀ ਐਡ ਕਰ ਸਕਦੇ ਹੋ, ਜਿਸ ਦੇ ਵਿੱਚ ਮੈਂ ਬਦਾਮ, ਨਾਰੀਅਲ ਤੇ ਕਾਜੂ ਐਡ ਕਰ ਰਹੀ ਹਾਂ ਬਰੀਕ ਬਰੀਕ ਕੱਟ ਕੇ। ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਤਾਂ ਇਸ ਮੌਸਮ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਡਿਸ਼ ਆ ਉਹ ਬਹੁਤ ਹੀ ਵਧੀਆ ਲੱਗਦੀ ਹੈ, ਕਿਉਂਕਿ ਗਰਮੀ ਦੇ ਵਿੱਚ ਬਹੁਤ ਘੱਟ ਵੈਰਾਈਟੀ ਰਹਿ ਜਾਂਦੀ ਹੈ ਕਈ ਚੀਜ਼ਾਂ ਦੀ। ਇਸ ਦੇ ਇਲਾਵਾ ਮੈਂ ਇਸ ਦੇ ਉੱਪਰ ਕਿਸ਼ਮਿਸ਼ ਜਿਹੜੀ ਆ ਉਹ ਵੀ ਐਡ ਕੀਤੀ ਹੈ। ਇਹਨੂੰ ਮੈਂ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ। ਬਿਨਾਂ ਡਰਾਈ ਫਰੂਟਸ ਤੋਂ ਵੀ ਇਹ ਬਹੁਤ ਹੀ ਡਿਲੀਸ਼ੀਅਸ ਬਣਦਾ ਹੈ। ਗਰਮੀਆਂ ਦੀਆਂ ਛੁੱਟੀਆਂ ਆਉਣ ਵਾਲੀਆਂ ਵਾ, ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਬਣਾ ਕੇ ਰੱਖ ਸਕਦੇ ਹੋ ਉਹਨਾਂ ਦੇ ਖਾਣ ਦੇ ਲਈ। ਬਹੁਤ ਹੀ ਹੈਲਦੀ ਤੇ ਡਿਲੀਸ਼ੀਅਸ ਆਪਸ਼ਨ ਹੈ ਇਹ। ਤੇ ਇਸ ਦੇ ਇਲਾਵਾ ਤੁਸੀਂ ਡਰਾਈ ਫਰੂਟਸ ਨਾਲ ਇਸ ਨੂੰ ਖਾਂਦੇ ਆ ਤਾਂ ਇਹ ਹੋਰ ਵੀ ਜ਼ਿਆਦਾ ਹੈਲਦੀ ਤੇ ਨਿਊਟ੍ਰੀਸ਼ਨ ਹੋ ਜਾਂਦਾ ਵਾ। ਤੇ ਫਿਰ ਆਪਾਂ ਇਹਨੂੰ ਸਰਵ ਕਰ ਲਾਂਗੇ। ਜਿੰਨਾ ਅਸੀਂ ਫਰੂਟ ਕਸਟਰਡ ਬਣਾਇਆ, ਇਹਦੇ ਨਾਲ ਤਕਰੀਬਨ 4 ਕੌਲੀਆਂ ਆਰਾਮ ਨਾਲ ਬਣ ਜਾਂਦੀਆਂ ਏ ਤੇ ਇੱਕ ਇੱਕ ਪਰਸਨ ਦੇ ਲਈ ਇੱਕ ਕੌਲੀ ਸਫੀਸ਼ੀਐਂਟ ਹੋ ਜਾਂਦੀ ਹੈ, ਕਿਉਂਕਿ ਅਸੀਂ ਇਸ ਦੇ ਵਿੱਚ ਸਾਬੂਦਾਨਾ ਐਡ ਕੀਤਾ ਵਾ। ਇਕੱਲੇ ਫਰੂਟ ਹੋਣ ਤਾਂ ਜਿਹੜੇ ਆ ਉਹ ਫਰੂਟ ਬੜੀ ਜਲਦੀ ਲਾਈਟ ਫੀਲ ਕਰਦੇ ਆ ਕਿ ਸਾਡੀ ਬਾਡੀ ਨੂੰ ਤੇ ਬੜੀ ਜਲਦੀ ਡਾਈਜੈਸਟ ਵੀ ਹੋ ਜਾਂਦੇ ਆ। ਪਰ ਜੇਕਰ ਤੁਸੀਂ ਇਸ ਦੇ ਵਿੱਚ ਸਾਬੂਦਾਨਾ ਐਡ ਕਰਦੇ ਹੋ ਨਾ, ਤਾਂ ਇੱਕ ਕੌਲੀ ਖਾਣ ਦੇ ਬਾਅਦ ਪੇਟ ਭਰਿਆ ਭਰਿਆ ਲੱਗਦਾ ਹੈ ਤੇ ਥੋੜਾ ਜਿਹਾ ਪਰਸਨ ਜਿਹੜਾ ਹੈ ਉਹ ਰਿਲੈਕਸ ਵੀ ਫੀਲ ਕਰਦਾ ਵਾ। ਇਸ ਤਰ੍ਹਾਂ ਤੁਸੀਂ ਇਸ ਨੂੰ ਬਣਾ ਕੇ ਇੰਜੋਏ ਕਰ ਸਕਦੇ ਹੋ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਿਉਂਕਿ ਤੁਹਾਡੇ ਜਿਹੜੇ ਕਮੈਂਟ ਆ ਉਹ ਮੋਟੀਵੇਟ ਕਰਦੇ ਆ ਵੀਡੀਓ ਬਣਾਉਣ ਦੇ ਲਈ।